ਭਾਰਤੀ ਜਨਤਾ ਪਾਰਟੀ ਨੂੰ ਹਲਕਾ ਬੱਸੀ ਪਠਾਣਾਂ ਵਿੱਚ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਦਰਜਨਾਂ ਪਰਿਵਾਰਾਂ ਨੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ, ਜਿਨ੍ਹਾਂ ਨੂੰ ਪਾਰਟੀ ਵਿੱਚ ਸ਼ਾਮਿਲ ਕਰਨ ਤੇ ਭਾਜਪਾ ਦੇ ਮੁੱਖ ਬੁਲਾਰੇ ਅਤੇ ਹਲਕਾ ਇੰਚਾਰਜ ਕੁਲਦੀਪ ਸਿੰਘ ਸਿੱਧੂਪੁਰ ਨੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ।
ਇੱਕ ਕਹਾਵਤ ਹੈ, ਜਿੱਦਾਂ ਆਏ ਉਦਾਂ ਹੀ ਗਏ। ਇਹ ਐਗਜ਼ਾਮਪਲ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਢੁਕਦੀ ਹੈ, ਕਿਉਂਕਿ 92 ਐਮਐਲਏ ਸ਼ਿੰਗਾਰ ਕੇ ਆਏ ਸੀਗੇ। ਅੱਜ ਉਹ ਜਿਹੜੇ ਐਮਐਲਏ ਨੇ, ਉਹ ਵਾਰੀ-ਵਾਰੀ ਕਰਕੇ ਖਿਸਕਣੇ ਸ਼ੁਰੂ ਹੋ ਜਾਣੇ ਨੇ। ਮੈਨੂੰ ਜੋ ਲੱਗਦਾ ਹੈ ਕਿ ਇਹਨਾਂ ਕੋਲ ਜੇ 9 ਵੀ ਰਹਿ ਜਾਣ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਬਹੁਤ ਜ਼ਿਆਦਾ ਵੱਡੀ ਗੱਲ ਹੈ, ਕਿਉਂਕਿ ਮੈਨੂੰ ਉਮੀਦ ਨਹੀਂ ਹੈ ਵੀ 9 ਰਹਿ ਜਾਣ 2027 ਦੀਆਂ ਇਲੈਕਸ਼ਨਾਂ 'ਚ, ਜਦ ਤੱਕ ਉਹ ਆਉਣੀਆਂ ਨੇ। ਕਾਰਨ, ਜਿਨ੍ਹਾਂ ਲੋਕਾਂ ਨੇ ਸਿਰ ਪਰ ਚੱਕਿਆ ਸੀ ਭਗਵੰਤ ਮਾਨ ਜੀ ਨੂੰ, ਉਹਨਾਂ ਦੀ ਸਰਕਾਰ ਨੂੰ, ਉਹਨਾਂ ਦੇ ਸਰਕਾਰ ਬਣਾਉਣ ਵਾਸਤੇ ਜਿਹੜੇ ਉਤਾਵਲੇ ਸੀਗੇ ਵਲੰਟੀਅਰ, ਸਭ ਤੋਂ ਮੇਨ ਏਜੰਡਾ ਇਹੀ ਹੈ। ਜਿਹੜੇ ਵਲੰਟੀਅਰ ਸੀਗੇ, ਅੱਜ ਧਰਨੇ ਪਰ ਬੈਠੇ ਨੇ। ਉਹਨਾਂ ਦੇ ਜਿਹੜੇ ਅਧਿਅਕਸ਼ ਨੇ ਮਹਿਲਾ ਮੋਰਚਾ ਦੇ, ਉਹ ਸਾਡੀ ਭੈਣ ਪਟਿਆਲੇ, ਉਹ ਧਰਨੇ ਤੇ ਬੈਠੇ ਨੇ। ਕੱਲਾ ਕੱਲਾ ਉਹ ਵਲੰਟੀਅਰ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਵੀ ਗੱਲ ਤੋਂ ਉਹਨਾਂ ਨੂੰ ਵੋਟਾਂ ਪਾਈਆਂ ਔਰ ਵੋਟਾਂ ਪਵਾਈਆਂ। ਦਿਨ ਰਾਤ ਘੁੰਮੇ, ਉਹਨਾਂ ਦੇ ਪੋਸਟਰ ਲਾਏ ਗਲੀ ਗਲੀ। ਇੱਕ ਬੀਬੀ ਵਿਚਾਰੀ ਉਹ ਰੋ ਕੇ ਬਿਆਨ ਕਰ ਰਹੀ ਸੀ, ਕਹਿੰਦੇ ਮੇਰੀ ਕੁੜੀਆਂ ਵੀ ਨਾਲ ਪੋਸਟਰ ਲਾਉਣ ਜਾਂਦੀਆਂ ਰਹੀਆਂ, ਅਸੀਂ ਲੇਟੀ ਬਣਾ ਕੇ ਜਾਂਦੇ ਸੀ, 10 ਕਿਲੋ ਦਾ ਬੰਡਲ ਹੁੰਦਾ ਸੀ, 10 ਕਿਲੋ ਲੇਟੀ ਬਣਾ ਕੇ ਜਾਂਦੇ ਸੀ ਆਪ ਸਕੂਟਰੀ ਤੇ ਰੱਖ ਕੇ। ਕਿੱਡੇ ਵੱਡੇ ਉਹ ਵਰਕਰ ਹੋਣਗੇ ਜਿਨ੍ਹਾਂ ਦੀਆਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਕੁਰਬਾਨੀਆਂ ਦੇਤੀਆਂ ਉਹਨਾਂ ਨੇ ਪਾਰਟੀ ਦੇ ਪਿੱਛੇ। ਉਹਨਾਂ ਨੂੰ ਅੱਜ ਵੱਢਣ ਦਾ ਕੰਮ ਕੀਤਾ ਤਾਂ ਆਮ ਆਦਮੀ ਪਾਰਟੀ ਨੇ ਕੀਤਾ। ਦੂਜੇ ਪਾਸੇ ਗੱਲ ਕਰ ਲਈਏ ਜਿਮਨੀ ਚੋਣ ਦੀ, ਤਾਂ ਮੈਂ ਸਮਝਦਾ ਕਿ ਉਹ ਵਿਅਕਤੀ ਦੀ ਬਲੀ ਦਿੱਤੀ ਜਾ ਰਹੀ ਹੈ ਜਿਹੜਾ ਕਿ ਚੁਣਿਆ ਹੋਇਆ, ਉਹ ਜਿਹਨੂੰ ਕਿ ਪਹਿਲਾਂ ਹੀ ਉਹ ਰਾਜ ਸਭਾ ਦਾ ਮੈਂਬਰ ਬਣਾਇਆ ਹੋਇਆ, ਉਹਦੀ ਸੀਟ ਵਿਹਲੀ ਕਰਨਾ ਚਾਹੁੰਦੇ ਨੇ ਭਗਵੰਤ ਮਾਨ ਜੀ। ਇਹ ਸੀਟ ਗਿਫਟ ਵਜੋਂ ਅਰਵਿੰਦ ਕੇਜਰੀਵਾਲ ਸੁਪਰੀਮੋ ਨੂੰ ਆਪਣੇ ਨੂੰ ਦੇਣਾ ਚਾਹੁੰਦੇ ਨੇ, ਕਿਉਂਕਿ ਆਪਣੇ ਆਕਾ ਨੂੰ ਖੁਸ਼ ਕਰਨਾ ਤਾਂ ਭਗਵੰਤ ਮਾਨ ਦੀ ਇੱਕ ਖੂਨ ਦੇ ਵਿੱਚ ਹੈ। ਆਪਣੇ ਆਕਾ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹਦੀ ਬਲੀ ਦਿੱਤੀ ਜਾ ਰਹੀ ਹੈ। ਕਿਉਂ? ਕੀ ਗੱਲ, ਜਿਹੜੇ ਵਲੰਟੀਅਰ ਸੀਗੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾ ਸਕਦੀ ਸੀ? ਹੋਰ ਕੋਈ ਬੰਦਾ ਕਾਬਿਲ ਨਹੀਂ ਹੈ ਲੁਧਿਆਣੇ ਦੇ ਵਿੱਚ, ਜਿਹੜੇ ਕਿ ਇੱਕ ਐਮਪੀ ਦੀ, ਰਾਜ ਸਭਾ ਮੈਂਬਰ ਦੀ ਉਹ ਸੀਟ ਉਹਨੂੰ ਐਮਐਲਏ ਤੇ ਲੜਾਇਆ ਜਾ ਰਿਹਾ? ਬਹੁਤ ਤਗੜਾ ਵੱਡਾ ਤੰਤਰ ਹੈ ਇਹਦੇ ਵਿੱਚ। ਉਹ ਐਮਐਲਏ ਜਿਹੜਾ ਸੰਜੀਵ ਅਰੋੜਾ ਐਮਪੀ ਹੈ ਜਿਹੜਾ, ਉਹ ਕੁੜੀਆਂ ਦੇ ਕਾਲਜ ਨੂੰ ਜਿਹੜਾ ਉਹਨਾਂ ਦਾ ਗਰਾਊਂਡ ਸੀ ਦੱਬ ਕੇ ਪਾਰਕਿੰਗ ਬਣਾਉਣ ਦਾ ਕੰਮ ਕਰ ਰਿਹਾ। ਬਹੁਤ ਵੱਡਾ ਹੰਗਾਮਾ ਉੱਥੇ ਹੋਇਆ, ਕੁੜੀਆਂ ਨੇ ਪੋਲ, ਸਾਡੀਆਂ ਭੈਣਾਂ ਨੇ। ਤੇ ਯਾਰ, ਤੁਸੀਂ ਇੱਕ ਪਾਸੇ ਤਾਂ ਨਾਰੀ ਸ਼ਕਤੀ ਨੂੰ ਤਾਕਤ ਦੇਣ ਦੀ ਗੱਲ ਕਰਦੇ ਹੋ, ਤੁਸੀਂ ਤਾਂ ਕਹਿੰਦੇ ਅਸੀਂ ਉਹਨਾਂ ਨੂੰ ਸਨਮਾਨ ਵਜੋਂ 11-1100 ਰੁਪਏ ਦੇਵਾਂਗੇ। ਅੱਜ ਉਹਨਾਂ ਨੂੰ ਤੁਸੀਂ ਉਹਨਾਂ ਨਾਲ ਧੱਕਾ ਕਰ ਰਹੇ ਹੋ, ਇੱਕ ਪਾਸੇ ਤੁਸੀਂ ਵੋਟਾਂ ਦੀ ਗੱਲ ਕਰ ਰਹੇ ਹੋ। ਮੈਂ ਸਮਝਦਾ ਤੁਹਾਡਾ ਧੱਕਾ ਲੁਧਿਆਣਾ ਦੇ ਲੋਕਾਂ ਨੂੰ ਇਹ ਜਿਹੜਾ ਤੁਹਾਨੂੰ ਖਮਿਆਜਾ ਭੁਗਤਣਾ ਪੈਣਾ ਹੈ, ਜਿਹੜਾ ਤੁਸੀਂ ਧੱਕਾ ਕਰ ਰਹੇ ਹੋ।
ਨਸ਼ੇ ਦੀ ਗੱਲ ਕਰ ਲਓ, ਡੈਡਲਾਈਨ ਦਿੱਤੀ ਸੀਗੀ 31 ਮਈ। ਕੀ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਕਿ ਨਸ਼ਾ ਖਤਮ ਹੋ ਚੁੱਕਿਆ ਹੈ? ਕਿੰਨੇ ਗ੍ਰਿਫਤਾਰੀਆਂ ਹੋਈਆਂ? ਕਿਹੜੇ ਸੁਦਾਗਰ ਨਸ਼ੇ ਦੇ ਫੜੇ ਗਏ? ਕਿਹਨੂੰ ਫੜਿਆ, ਤੁਸੀਂ ਦੱਸੋ ਮੈਨੂੰ। ਭਾਰਤੀ ਜਨਤਾ ਪਾਰਟੀ ਤੁਹਾਨੂੰ ਸਵਾਲ ਪੁੱਛਦੀ ਹੈ। ਡੈਡਲਾਈਨ ਖਤਮ ਹੋ ਚੁੱਕੀ ਹੈ, ਪਰ ਨਸ਼ਾ ਬਰਕਰਾਰ ਹੈ। ਪੰਜਾਬ ਦਾ ਜਿਹੜਾ, ਪੰਜਾਬ ਦੇ ਪਿੰਡ ਨੇ, ਡੈਡਲਾਈਨ ਤੋਂ ਬਾਅਦ ਵੀ ਉੱਥੇ ਕਈ ਮੌਤਾਂ, ਬਠਿੰਡੇ ਦੇ ਕੋਲ ਪਿੰਡ ਹੈ, ਉੱਥੇ ਵੀ ਮੌਤ ਹੋਈ ਹੈ ਨੌਜਵਾਨ ਦੀ, 32-33 ਸਾਲ ਦਾ ਮੁੰਡਾ ਸੀ। ਮਤਲਬ ਕਹਿਣ ਦਾ ਭਾਵ ਜਿਹੜੀਆਂ ਗੱਲਾਂ ਕੀਤੀਆਂ ਸੀ, ਉਹ ਗੱਲਾਂ ਕੋਈ ਪੂਰੀਆਂ ਨਹੀਂ ਹੋਈਆਂ। ਇਹੋ ਜਿਹੀ ਡੈਡਲਾਈਨ ਅਰਵਿੰਦ ਕੇਜਰੀਵਾਲ ਦੇ ਸੁਪਰੀਮੋ ਕਈ ਵਾਰ ਦੇ ਚੁੱਕੇ ਨੇ, ਭਗਵੰਤ ਮਾਨ ਜੀ ਕਈ ਵਾਰ ਦੇ ਚੁੱਕੇ ਨੇ, ਪਰ ਹੁਣ ਪ੍ਰਸ਼ਾਸਨਿਕ ਸੀਗੀ, ਉਹ ਵੀ ਡੈਡਲਾਈਨ ਖਤਮ ਹੋ ਚੁੱਕੀ ਹੈ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਨਵਲ ਅਗਰਵਾਲ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਬਾਹਰੋਂ ਆਇਆ ਹੋਇਆ, ਸਾਰੀਆਂ ਬਦਲੀਆਂ ਦਾ ਕੰਮ ਉਹ ਦੇਖਦਾ ਸੈਕਟਰੀਏਟ ਦੇ ਵਿੱਚ। ਇਹ ਮੈਂ ਨਹੀਂ ਕਹਿੰਦਾ, ਇਹ ਗੱਲ ਉਹਦੇ ਵਲੰਟੀਅਰ ਕਹਿ ਰਹੇ ਜਿਹੜੇ ਨਾਲ ਰੋ ਰਹੇ ਉਹਨਾਂ ਪਰ। ਅੱਜ ਰੋ ਰਹੇ ਨੇ ਭਗਵੰਤ ਮਾਨ ਦੀ ਸਰਕਾਰ ਪਰ। ਉਹਨੇ ਕਿਹਾ ਕਿ ਅਸੀਂ ਬਣਾਉਣਾ ਜਾਣਦੇ ਹਾਂ ਤਾਂ ਤੁਹਾਨੂੰ ਉਖੇੜ ਕੇ ਸਿੱਟਣਾ ਵੀ ਜਾਣਦੇ ਹਾਂ ਭਗਵੰਤ ਮਾਨ ਜੀ। ਅੱਜ ਉਹ ਸਮਾਂ ਦੂਰ ਨਹੀਂ, ਇਹਨਾਂ ਜਿਹੜਾ ਆਉਣ ਵਾਲਾ ਜਿਹੜਾ ਭਵਿੱਖ ਹੈ ਆਮ ਆਦਮੀ ਪਾਰਟੀ ਦਾ ਖਤਰੇ ਦੇ ਵਿੱਚ ਹੈ, ਕਿਉਂਕਿ ਇਹਨਾਂ ਨੇ ਲੋਕਾਂ ਨਾਲ ਧੋਖਾ ਕੀਤਾ, ਕੀਤਾ ਕੁਝ ਵੀ ਨਹੀਂ, ਸਿਰਫ ਧੋਖਾ ਕੀਤਾ। ਔਰ ਪਤਨ ਦਾ ਕਾਰਨ ਵੀ ਇਹਨਾਂ ਦਾ ਇਹ ਉਹੀ ਵਲੰਟੀਅਰ ਬਣਨਗੇ। ਸੋ ਬਹੁਤ ਗੱਲਾਂ ਨੇ ਇਸ ਤੋਂ ਇਲਾਵਾ ਵੀ। ਸੋ ਮੈਂ ਧੰਨਵਾਦ ਤੁਹਾਡਾ ਵੀ ਕਰਦਾ ਹਾਂ ਕਿ ਤੁਸੀਂ ਇਹ ਗੱਲ ਹਮੇਸ਼ਾ ਹੀ ਪਹੁੰਚਾਉਂਦੇ ਰਹਿੰਦੇ ਹੋ ਲੋਕਾਂ ਦੇ ਤੱਕ। ਸਾਨੂੰ ਜਿਹੜੀਆਂ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ ਸੀਗੀਆਂ ਸਾਡੇ ਵਲੰਟੀਅਰ ਨੂੰ, ਸਾਡੇ ਪੰਜਾਬੀਆਂ ਨੂੰ, 10 ਕੋਠੀਆਂ ਸਰਕਾਰੀ ਨੇ ਜਿਹੜੀਆਂ, ਉਹ ਪ੍ਰਵਾਸੀਆਂ ਨੇ ਦੱਬੀਆਂ ਹੋਈਆਂ ਨੇ। ਸਰਕਾਰੀ ਕੋਠੀਆਂ ਮਿਨਿਸਟਰ ਲੈਵਲ ਦੀਆਂ, ਉਹ ਪ੍ਰਵਾਸੀਆਂ ਦੇ ਕੋਲ ਨੇ। ਦੱਸੋ ਅਸੀਂ ਕੀ ਕਰਾਂਗੇ ਜੀ?
ਸਰ, ਭ੍ਰਿਸ਼ਟਾਚਾਰੀ ਨੂੰ ਖਤਮ ਕਰਨ ਲਈ ਸਰਕਾਰ ਮੁਹਿੰਮ ਚਲਾ ਰਹੀ ਸੀ। ਉਹਨਾਂ ਨੇ ਕਿਹਾ ਭ੍ਰਿਸ਼ਟਾਚਾਰ ਅਸੀਂ ਖਤਮ ਕਰਨੀ ਹੈ, ਅਧਿਕਾਰੀਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਕਿਵੇਂ ਦੇਖਦੇ ਹੋ?
ਇਹ ਯਾਰ, ਜਦੋਂ ਤੱਕ ਬੰਦਾ ਮਨੋਂ ਨਾ ਸਾਫ਼ ਹੋਵੇ, ਅਧਿਕਾਰੀ ਕੀ ਕਰਨਗੇ? ਅਧਿਕਾਰੀ ਨੇ ਤਾਂ ਕੰਮ ਕਰਨੇ ਨੇ। ਅਧਿਕਾਰੀ ਤੇ ਸ਼ਿਕੰਜਾ ਕੱਸਤਾ, ਸ਼ਿਕੰਜਾ ਕੱਸ ਕੇ ਤੁਹਾਨੂੰ ਮਿਲਿਆ ਕੀ? ਸਾਰੇ ਹੜਤਾਲ ਤੇ ਨੇ। ਹੁਣ ਮੈਂ ਅੱਜ ਨਿਊਜ਼ ਦੇਖ ਰਿਹਾ ਸੀਗਾ, ਉਹ ਜਿਹੜੇ ਫਰਦ ਕੇਂਦਰ ਵਾਲੇ ਜਿਹੜੇ ਪ੍ਰਾਈਵੇਟ ਵਿਚਾਰੇ ਲੱਗੇ ਨੇ, ਉਹ ਹੜਤਾਲ ਕਰ ਗਏ, ਕਲਮ ਛੋੜ ਹੜਤਾਲ। ਉਹ ਕਿਆ ਪਤਾ ਕਿੰਨੇ ਦਿਨ ਚੱਲੇ। ਪਰੇਸ਼ਾਨ ਕੌਣ ਹੋ ਰਿਹਾ ਹੈ? ਕੌਣ ਪਰੇਸ਼ਾਨ ਹੋ ਰਿਹਾ ਹੈ? ਆਮ ਪਬਲਿਕ। ਤੇ ਭਗਵੰਤ ਮਾਨ ਸਾਹਿਬ, ਤੁਹਾਨੂੰ ਤਾਂ ਕੋਈ ਫਰਕ ਨਹੀਂ ਪਿਆ ਨਾ। ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਕੋਈ ਕ੍ਰਾਈਮ ਨਹੀਂ ਬੰਦ ਹੋਇਆ ਪੰਜਾਬ ਦੇ ਅੰਦਰ, ਕੋਈ ਰਿਸ਼ਵਤ ਨਹੀਂ ਬੰਦ ਹੋਈ, ਕੁਝ ਨਹੀਂ ਬੰਦ ਹੋਇਆ। ਝੂਠੀਆਂ ਗੱਲਾਂ ਨੇ, ਕਰੀ ਜਾਣ ਇਹ, ਇਹਨਾਂ ਦਾ ਟਾਈਮ ਹੈ, ਕੋਈ ਗੱਲ ਨਹੀਂ, ਰਹਿ ਗਿਆ ਇਹਨਾਂ ਦਾ 7-8 ਮਹੀਨੇ ਦਾ ਸਮਾਂ, 12-13।
प्रॉपर्टी बेचने और खरीदने के लिए संपर्क करें फेयर डील प्रॉपर्टीज।